ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੁਝੈ ਸਭ ਕੋਈ, ਤਬ ਸੁਝੈ ਸਭ ਕੋਈ। ਤੇਲ ਜਲੈ ਬਾਤੀ ਠਹਿਰਾਨੀ, ਤੇਲ ਜਲੈ ਬਾਤੀ ਠਹਿਰਾਨੀ, ਸੁਨਾ ਮੰਦਰ ਹੋਏ, ਸੁਨਾ ਮੰਦਰ ਹੋਏ। ਪਾਤਸ਼ਾਹ ਜੀ ਕਹਿੰਦੇ ਹਨ ਕਹਿੰਦੇ ਹਨ ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੁਝੈ ਸਭ ਕੋਈ। ਪਾਤਸ਼ਾਹ ਜੀ ਕਹਿੰਦੇ ਹਨ, ਭਾਈ, ਜਿੰਨੀ ਦੇਰ ਤੱਕ ਦੀਵੇ ਦੇ ਮੂੰਹ ਦੇ ਵਿੱਚ ਬੱਤੀ ਹੈ ਨਾ, ਜਾਂ ਕਹਿ ਲੋ ਦੀਵਾ ਬਲ ਰਿਹਾ ਹੈ, ਪਾਤਸ਼ਾਹ ਜੀ ਕਹਿੰਦੇ ਹਨ ਤੈਨੂੰ ਸਾਰਾ ਕੁਝ ਨਜ਼ਰ ਆ ਰਿਹਾ ਹੈ। ਦੀਵਾ ਹੈ ਸਾਧ ਸੰਗਤ ਸਾਡਾ ਸਰੀਰ, ਜਿਹੜੀ ਬੱਤੀ ਹੈ ਉਹ ਹੈ ਸਾਡੀ ਆਤਮਾ। ਪਾਤਸ਼ਾਹ ਜੀ ਕਹਿੰਦੇ ਹਨ, ਭਾਈ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਕਹਿੰਦੇ ਜਿੰਨੀ ਦੇਰ ਤੱਕ ਦੀਵੇ ਦੇ ਵਿੱਚ ਬੱਤੀ ਹੈ, ਦੀਵਾ ਬਲ ਰਿਹਾ ਹੈ, ਕਹਿੰਦੇ ਉਸ ਚਾਨਣ ਦੇ ਨਾਲ ਤੈਨੂੰ ਸਾਰਾ ਕੁਝ ਨਜ਼ਰ ਆ ਰਿਹਾ ਹੈ। ਭਾਈ, ਤੇਰੇ ਸਰੀਰ ਵਿੱਚ ਆਤਮਾ ਹੈ, ਤੈਨੂੰ ਸਾਰਾ ਸੰਸਾਰ ਦਿਖ ਰਿਹਾ ਹੈ। ਕਹਿੰਦੇ ਜਿੱਦਣ ਇਹ ਬੱਤੀ ਆਤਮਾ ਬੁਝ ਗਈ, ਕਹਿੰਦੇ ਉਦਣ ਤੈਨੂੰ ਕੁਝ ਵੀ ਸੁੱਝਣਾ ਨਹੀਂ, ਤੈਨੂੰ ਕੁਝ ਵੀ ਨਜ਼ਰ ਨਹੀਂ ਆਉਣਾ। ਪਾਤਸ਼ਾਹ ਜੀ ਕਹਿੰਦੇ ਹਨ, ਤੇਲ ਜਲੇ ਬਾਤੀ ਠਹਿਰਾਨੀ, ਕਹਿੰਦੇ ਸੁੰਨਾ ਮੰਦਰ ਹੋਈ। ਕਹਿੰਦੇ ਜਦੋਂ ਤੇਲ ਜਲ ਗਿਆ ਨਾ, ਤੇਲ ਸੜ ਗਿਆ, ਕਹਿੰਦੇ ਜਦੋਂ ਬੱਤੀ ਖਤਮ ਹੋ ਗਈ, ਪਾਤਸ਼ਾਹ ਜੀ ਕਹਿੰਦੇ ਹਨ ਫਿਰ ਤੇਰਾ ਇਹ ਜਿਹੜਾ ਮੰਦਰ ਹੈ ਨਾ, ਇਹ ਸਾਰਾ ਸੁੰਨਾ ਹੋ ਜਾਵੇਗਾ। ਕਹਿੰਦੇ ਜਿਵੇਂ ਅੰਧੇਰ ਪੈਂਦਾ ਹੈ, ਤੈਨੂੰ ਘਰ ਦੇ ਵਿੱਚ ਕੁਝ ਨਜ਼ਰ ਨਹੀਂ ਨਾ ਆਉਂਦਾ, ਜਦੋਂ ਬੱਤੀ ਬੁਝ ਜਾਂਦੀ ਹੈ। ਅੱਜ ਤੇ ਖੈਰ ਸਾਧ ਸੰਗਤ ਇਹ ਲਾਈਟਾਂ ਹਨ, ਜਿਵੇਂ ਲਾਈਟ ਬੁਝਦੀ ਹੈ ਸਾਧ ਸੰਗਤ, ਜਦੋਂ ਰਾਤ ਹੁੰਦੀ ਹੈ ਸਾਨੂੰ ਕੁਝ ਨਜ਼ਰ ਨਹੀਂ ਆਉਂਦਾ। ਪਾਤਸ਼ਾਹ ਜੀ ਇਹੀ ਸਾਨੂੰ ਸਮਝਾਉਣਾ ਚਾਹੁੰਦੇ ਹਨ, ਜਿੱਦਣ ਸਾਡੇ ਸਰੀਰ ਦੇ ਵਿੱਚੋਂ ਇਹ ਆਤਮਾ ਰੂਪੀ ਚਾਨਣ ਜਿਹੜਾ ਹੈ ਬੁਝ ਗਿਆ ਨਾ, ਇਹ ਜਿਹੜਾ ਸਾਡਾ ਮੰਦਰ ਹੈ, ਘਰ ਹੈ, ਸਾਧ ਸੰਗਤ ਸੁੰਨਾ ਹੋ ਜਾਵੇਗਾ, ਸਾਨੂੰ ਕੁਝ ਵੀ ਨਜ਼ਰ ਨਹੀਂ ਆਵੇਗਾ। ਜਬ ਲਗ ਤੇਲ ਦੀਵੇ ਮੁਖ ਬਾਤੀ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੁਝੈ ਸਭ ਕੋਏ, ਤਬ ਸੁਝੈ ਸਭ ਕੋਏ। ਤੇਲ ਜਲੇ ਬਾਤੀ ਤੇਲ ਜਲੇ
ਬਾਤੀ ਠਹਿਰਾਨੀ, ਮੰਦਰ ਹੋਏ, ਸੁਨਾ ਮੰਦਰ ਹੋਏ।
ਸੁਨਾ ਤੋਹਿ ਘੜੀ ਨ ਰਾਖੈ
ਕੋਏ,
ਤੂੰ ਰਾਮ ਨਾਮ ਜਪ ਸੋਈ। ਤੋਹਿ ਘੜੀ ਨ ਰਾਖੈ ਕੋਏ,
ਤੂੰ ਰਾਮ ਨਾਮ ਜਪ ਸੋਏ।
ਰੇ ਬਰੇ ਰੇ ਬੋਰੇ
ਰੇ ਬੋਰੇ ਰੇ ਬੋਰੇ,
ਰੇ ਬਰੇ ਰੇ ਬੋਰੇ
ਰੇ ਬੋਰੇ ਰੇ ਬੋਰੇ।
ਤੋਹਿ ਘੜੀ ਨ ਰਾਖੈ ਕੋਏ, ਤੂੰ ਰਾਮ ਨਾਮ ਜਪ ਸੋਈ। ਤੋਹਿ ਘੜੀ ਨ ਰਾਖੈ ਕੋਏ, ਤੂੰ ਰਾਮ ਨਾਮ ਜਪ ਸੋਈ।
ਕਾਕੀ ਮਾਤ ਪਿਤਾ ਕੋ ਕਾਕੋ,
ਕਾਕੀ
ਮਾਤ ਪਿਤਾ ਕੋ ਕਾਕੋ, ਕਵਣ ਪੁਰਖ ਕੀ ਜੋਈ, ਕਵਣ ਪੁਰਖ ਕੀ ਜੋਈ।
ਘਟ ਫੂਟੈ
ਕੋਈ ਬਾਤ ਨ ਪੂਛੈ,
ਘਟ ਫੂਟੇ
ਕੋਈ ਬਾਤ ਨ ਪੂਛੈ, ਕਾਢੋ ਹੋਏ, ਕਾਢੋ ਕਾਢੋ ਹੋਏ।
ਕਾਢੋ ਪਾਤਸ਼ਾਹ ਜੀ ਕਹਿੰਦੇ ਹਨ, ਕਾ ਕੀ ਮਾਤ ਪਿਤਾ ਕੋ ਕਾਕੋ, ਕਵਣ ਪੁਰਖ ਕੀ ਜੋਈ। ਕਹਿੰਦੇ ਭਾਈ ਤੁਸੀਂ ਦੱਸੋ, ਇਸ ਸੰਸਾਰ ਦੇ ਵਿੱਚ ਕਹਿੰਦੇ ਕਿਹੜੀ ਮਾਂ ਹੈ, ਕਿਹੜਾ ਪਿਓ ਹੈ, ਕਹਿੰਦੇ ਕਿਹੜੀ ਉਹ ਇਸਤਰੀ ਹੈ। ਕਹਿੰਦੇ ਹਨ ਘਟ ਫੂਟੇ ਕੋ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ। ਪਾਤਸ਼ਾਹ ਜੀ ਕਹਿੰਦੇ ਹਨ ਜਦੋਂ ਇਹ ਸਰੀਰ ਰੂਪ ਘੜਾ ਭੱਜਦਾ ਹੈ ਤੇ ਕਹਿੰਦੇ ਸਾਰੇ ਰਿਸ਼ਤੇਦਾਰ ਸੰਬੰਧੀ, ਕਹਿੰਦੇ ਸਾਰਾ ਆਲਮ ਇਹ ਗੱਲ ਕਹਿੰਦਾ ਹੈ, ਭਾਈ ਸਰੀਰ ਖਰਾਬ ਹੋ ਰਿਹਾ ਹੈ, ਜਲਦੀ ਕਰੋ।
ਇਸ ਸਰੀਰ ਨੂੰ ਵੀ ਸਾਂਭਣਾ ਹੈ, ਸਮੇਟਣਾ ਹੈ। ਸਾਧ ਸੰਗਤ, ਇਹ ਕਿਰਿਆ ਹੈ, ਸਰੀਰ ਨੂੰ ਇੱਕ ਨਾ ਇੱਕ ਦਿਨ ਉਹਦੀ ਕਿਰਿਆ ਤੱਕ ਪਹੁੰਚਾਉਣਾ ਹੈ। ਸਾਧ ਸੰਗਤ, ਕੋਈ ਵੀ ਜਦੋਂ ਸਾਡੇ ਸਰੀਰ ਦਾ ਘੜਾ ਭੱਜਦਾ ਹੈ, ਜਦੋਂ ਵਿਅਕਤੀ ਮਰਦਾ ਹੈ, ਸਾਧ ਸੰਗਤ, ਕੋਈ ਵੀ ਐਸਾ ਵਿਅਕਤੀ ਨਹੀਂ ਜਿਹਦੇ ਸਰੀਰ ਨੂੰ ਆਪਾਂ ਘਰੇ ਸਾਂਭ ਕੇ ਰੱਖ ਸਕੀਏ। ਪਾਤਸ਼ਾਹ ਜੀ ਕਹਿੰਦੇ, ਨਾ ਕੋਈ ਮਾਂ ਹੈ, ਨਾ ਕੋਈ ਪਿਓ ਹੈ, ਨਾ ਕੋਈ ਇਸਤਰੀ ਹੈ ਜਿਹੜਾ ਉਸ ਭੱਜੇ ਹੋਏ ਘੜੇ ਨੂੰ ਆਪਣੇ ਘਰ ਦੇ ਵਿੱਚ ਰੱਖ ਸਕੇ। ਕਾ
ਕੀ ਬਾਤ ਵਿਚਾਰੋ ਕਾਕੋ, ਪੁਰਖ ਕੀ ਜੋਈ, ਕਵਣ ਪੁਰਖ ਕੀ ਜੋਈ।
ਕਵਣ ਕਟ ਫੂਟੈ ਕੋ
ਬਾਤ ਨ ਪੂਛੈ,
ਕਟ ਫੂਟੇ ਕੋ
ਬਾਤ ਨ ਪੂਛੈ, ਕਾਢੋ ਕਾਢੋ ਹੋਈ, ਕਾਢੋ ਕਾਢੋ ਹੋਈ,
ਕਾਢੋ ਕਾਢੋ
ਹੋਈ, ਕਾਢੋ ਹੋਈ।
ਕਾਢੋ ਤੋਹਿ
ਨ ਰਾਖੈ ਕੋਈ,
ਰਾਮ ਨਾਮ ਜਪ ਸੋਈ,
ਤੋਹਿ ਕਰੀ ਨ ਰਾਖੈ ਕੋਈ,
ਰਾਮ ਨਾਮ ਜਪ ਸੋਈ। ਰੇ ਬਰੇ
ਰੇ ਬਰੇ ਰੇ ਬਰੇ ਰੇ ਬਰੇ
ਰੇ ਬਰੇ
ਰੇ ਬਰੇ ਰੇ ਬਰੇ ਰੇ ਬਰੇ।
ਨ ਰਾਖੈ ਕੋਈ, ਰਾਮ ਨਾਮ ਜਪ ਸੋਈ,
ਤੋਹਿ ਕਰੀ ਨ ਰਾਖੈ ਕੋਈ,
ਰਾਮ ਨਾਮ ਜਪ ਸੋਈ। ਦੇਹੁਰੀ ਬੈਠੀ
ਮਾਤਾ ਰੋਵੈ,
ਦੇਹੁਰੀ ਬੈਠੀ
ਮਾਤਾ ਰੋਵੈ,
ਖਟੀਆ ਲੈ
ਕੇ ਪਾਈ, ਖਟੀਆ ਲੈ ਕੇ ਪਾਈ,
ਖਟੀਆ ਲੈ ਕੇ ਪਾਏ, ਲੱਤ ਛਿਟਕਾਏ,
ਤ੍ਰਿਆ ਰੋਵੈ,
ਲੱਤ ਛਿਟਕਾਏ,
ਤ੍ਰਿਆ ਰੋਵੈ, ਅਕੇਲਾ ਜਾਈ, ਹੰਸ ਅਕੇਲਾ ਜਾਈ।
ਹੱਸ ਪਾਤਸ਼ਾਹ ਜੀ ਕਹਿੰਦੇ ਹਨ, ਭਾਈ ਜਦੋਂ ਮਨੁੱਖ ਮਰਦਾ ਹੈ, ਸਾਧ ਸੰਗਤ, ਜਦੋਂ ਸਰੀਰ ਢਹਿ ਢੇਰੀ ਹੋ ਜਾਂਦਾ ਹੈ, ਕਹਿੰਦੇ ਹਨ ਦੇਹੁਰੀ ਬੈਠੀ ਮਾਤਾ ਰੋਵੇ। ਕਹਿੰਦੇ ਹਨ ਮਾਂ ਵਿਹੜੇ ਦੇ ਵਿੱਚ ਬੈਠੀ ਵਿਰਲਾਪ ਕਰਦੀ ਹੈ, ਰੋਂਦੀ ਹੈ। ਪਾਤਸ਼ਾਹ ਜੀ ਕਹਿੰਦੇ ਹਨ ਦੇਹੁਰੀ ਬੈਠੀ ਮਾਤਾ ਰੋਵੇ, ਖਟੀਆ ਲੈ ਕੇ ਭਾਈ। ਕਹਿੰਦੇ ਹਨ ਚਾਰ ਮਨੁੱਖ ਆਉਂਦੇ ਹਨ, ਕਹਿੰਦੇ ਰਿਸ਼ਤੇਦਾਰ ਸੰਬੰਧੀ ਉਹਦੀ ਖਟੀਆਂ ਨੂੰ ਕਹਿੰਦੇ ਆਪਣੇ ਮੋਢਿਆਂ ਤੇ ਚੁੱਕ ਕੇ ਉਹਦੇ ਮੰਜੇ ਨੂੰ ਕਬਰਸਤਾਨ ਵੱਲ ਲੈ ਜਾਂਦੇ ਹਨ। ਕਹਿੰਦੇ ਲੱਟ ਛਟਕਾਏ ਤਿਰੀਆ ਰੋਵੇ। ਕਹਿੰਦੇ ਉਸ ਵਿਅਕਤੀ ਦੀ ਜਿਹੜੀ ਇਸਤਰੀ ਹੈ ਆਪਣੇ ਵਾਲ ਖਿਲਾਰ ਕੇ ਰੋ ਰਹੀ ਹੈ। ਕਹਿੰਦੇ ਲੱਟ ਛਟਕਾਏ ਤਿਰੀਆ ਰੋਵੇ ਪਰ ਹੰਸ ਅਕੇਲਾ ਜਾਈ। ਕਹਿੰਦੇ ਹਨ ਪਰ ਜਿਹੜਾ ਉਹ ਮਨੁੱਖ ਹੈ, ਕਹਿੰਦੇ ਜਿਹੜਾ ਮਰ ਚੁੱਕਾ ਹੈ, ਪਰ ਕਹਿੰਦੇ ਉਹਨੇ ਇਕੱਲਿਆਂ ਗਾਂਹ ਜਾਣਾ ਹੈ। ਕਹਿੰਦੇ ਚਾਹੇ ਉਹਦੀ ਮਾਂ ਰੋ ਰਹੀ ਹੈ, ਚਾਹੇ ਕੋਈ ਉਹਦੀ ਇਸਤਰੀ ਰੋ ਰਹੀ ਹੈ। ਦੇਹਰੀ ਬੈਠੀ ਮਾਤਾ ਰੋਵੇ,
ਬੈਠੀ ਮਾਤਾ ਰੋਵੇ,
ਦੇਹਰੀ ਬੈਠੀ
ਮਾਤਾ ਰੋਵੇ,
ਖਟੀਆ ਲੈ ਗਏ ਭਾਈ,
ਖਟੀਆ ਲੈ ਗਏ ਭਾਈ,
ਲੱਟ ਛਟਕਾਏ
ਤਿਰੀਆ ਰੋਵੇ, ਅਕੇਲਾ ਜਾਈ, ਹੰਸ ਅਕੇਲਾ ਜਾਈ।
ਹੰਸ ਕਹਿਤ ਕਬੀਰ ਸੁਨੋ ਰੇ ਸੰਤੋ, ਕਹਿਤ ਕਬੀਰ
ਸੁਨੋ ਰੇ ਸੰਤੋ,
ਭੈ ਸਾਗਰ
ਕੈ ਤਾਈ, ਭੈ ਸਾਗਰ ਕੈ ਤਾਈ।
ਇਸ ਬੰਦੇ ਸਿਰ
ਜ਼ੁਲਮ ਹੋਤ ਹੈ,
ਇਸ ਬੰਦੇ ਸਿਰ
ਜ਼ੁਲਮ ਹੋਤ ਹੈ,
ਜਮ ਨਹੀਂ ਹਟੈ
ਗੁਸਾਈ, ਜਮ ਨਹੀਂ ਹਟੈ ਗੁਸਾਈ।
ਪਾਤਸ਼ਾਹ ਜੀ ਕਹਿੰਦੇ ਹਨ, ਕਹਿਤ ਕਬੀਰ ਸੁਣੋ ਰੇ ਸੰਤੋ, ਭੈ ਸਾਗਰ ਕਹਿ ਤਾਈ। ਕਹਿੰਦੇ ਹਨ ਫਿਰ ਕਹਿੰਦੇ ਉਸ ਵਿਅਕਤੀ ਨੂੰ ਕਹਿੰਦੇ ਭੈ ਸਾਗਰ ਤੋਂ ਤਰ ਕੇ ਕਹਿੰਦੇ ਜਾਣਾ ਪੈਂਦਾ ਹੈ ਕੱਲਿਆਂ। ਕਹਿੰਦੇ ਉਹ ਉਹ ਸਰੀਰ ਜਿਹੜਾ ਹੈ ਨਾਸ਼ ਹੋ ਚੁੱਕਾ ਹੈ। ਪਾਤਸ਼ਾਹ ਜੀ ਕਹਿੰਦੇ ਹਨ, ਹੁਣ ਅੱਗੇ ਉਹਦੇ ਕਰਮਾਂ ਦਾ ਲੇਖਾ ਜੋਖਾ ਹੋਣਾ ਹੈ। ਪਾਤਸ਼ਾਹ ਜੀ ਕਹਿੰਦੇ ਹਨ, ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਪਾਤਸ਼ਾਹ ਜੀ ਕਹਿੰਦੇ ਹਨ, ਫਿਰ ਜਿਹੜੀ ਆਤਮਾ ਹੈ ਉਹਦੇ ਕੋਲੋਂ ਹਿਸਾਬ ਕਿਤਾਬ ਪੁੱਛਿਆ ਜਾਂਦਾ ਹੈ। ਸਾਧ ਸੰਗਤ, ਕਿਹੜੇ ਉਹਨੇ ਇਸ ਸੰਸਾਰ ਦੇ ਵਿੱਚ ਕਰਮ ਕੀਤੇ ਹਨ, ਚੰਗੇ ਜਾਂ ਮਾੜੇ। ਪਾਤਸ਼ਾਹ ਜੀ ਕੀ ਕਹਿੰਦੇ ਹਨ? ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਕਹਿੰਦੇ ਪਾਤਸ਼ਾਹ ਜੀ ਕਹਿੰਦੇ ਹਨ, ਜਿਹੜੇ ਲੇਖ ਹਨ ਉਹ ਮਿਟਾਏ ਨਹੀਂ ਜਾ ਸਕਦੇ। ਪਾਤਸ਼ਾਹ ਜੀ ਕਹਿੰਦੇ ਹਨ, ਲੇਖ ਕਿੱਥੋਂ ਬਣਦੇ ਹਨ? ਸਾਧ ਸੰਗਤ, ਇੱਕ ਦੋ ਮਿੰਟ ਦੇ ਵਿੱਚ ਸਮਾਪਤੀ। ਸਾਧ ਸੰਗਤ, ਕਹਿੰਦੇ ਹਨ, ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਜਿਹੜੇ ਲੇਖ ਹਨ ਸਾਧ ਸੰਗਤ, ਲੇਖ ਸਾਡੇ ਕਰਮਾਂ ਤੋਂ ਬਣਦੇ ਹਨ। ਕਰਮ ਸਾਡੇ ਕਿਹੜੇ ਹਨ? ਸਾਧ ਸੰਗਤ, ਅਸੀਂ ਸੰਸਾਰ ਵਿੱਚ ਆਏ ਹਾਂ, ਸਾਡੇ ਘਰ ਦੇ ਵਿੱਚ ਜਾਂ ਘਰ ਤੋਂ ਬਾਹਰ ਦੇਖੀਏ ਸਾਧ ਸੰਗਤ, ਅਸੀਂ ਕਿਹੋ ਜਿਹੇ ਕਰਮ ਕਰਦੇ ਹਾਂ। ਜੇ ਘਰ ਦੇ ਵਿੱਚ ਕੋਈ ਬਜ਼ੁਰਗ ਹੈ, ਜੇ ਅਸੀਂ ਉਸ ਬਜ਼ੁਰਗ ਦੇ ਨਾਲ ਇਨਸਾਫ ਨਹੀਂ ਕਰ ਰਹੇ, ਉਸ ਬਜ਼ੁਰਗ ਦੀ ਸੇਵਾ ਨਹੀਂ ਕਰ ਰਹੇ, ਤੇ ਸਾਧ ਸੰਗਤ ਅਸੀਂ ਮਾੜੇ ਕਰਮ ਕਰ ਰਹੇ ਹਾਂ ਤੇ ਉੱਥੋਂ ਫਿਰ ਸਾਡੇ ਲੇਖ ਬਣਨੇ ਹਨ। ਜੇ ਸੰਸਾਰ ਵਿੱਚ ਆਪਾਂ ਵੇਖੀਏ ਸਾਧ ਸੰਗਤ, ਜੇ ਸੰਸਾਰ ਦੇ ਵਿੱਚ ਆਪਾਂ ਗਲਤ ਕੰਮ ਕਰ ਰਹੇ ਹਾਂ, ਨਿੰਦਿਆ, ਚੁਗਲੀ, ਚੋਰੀ, ਠੱਗੀ ਸਾਧ ਸੰਗਤ ਨਹੀਂ ਛੱਡ ਰਹੇ, ਤੇ ਸਾਧ ਸੰਗਤ ਕਹਿੰਦੇ ਹਨ ਉਹ ਵੀ ਜਿਹੜੇ ਸਾਡੇ ਕਰਮ ਹਨ ਉਹ ਸਾਡੇ ਲੇਖਾਂ ਦੇ ਵਿੱਚ ਤਬਦੀਲ ਹੋਣੇ ਹਨ। ਜੇ ਕਿਸੇ ਦਾ ਦਿਲ ਦੁਖਾ ਰਹੇ ਹਾਂ ਤੇ ਸਾਧ ਸੰਗਤ ਉਹਦਾ ਵੀ ਸਾਨੂੰ ਲੇਖਾ ਜੋਖਾ ਦੇਣਾ ਪਵੇਗਾ। ਪਾਤਸ਼ਾਹ ਜੀ ਕਹਿੰਦੇ ਹਨ, ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਕਹਿਤ
ਕਬੀਰ ਸੁਨੋ ਰੇ ਸੰਤੋ,
ਪੈਸਾ ਕਰ
ਕੈ ਖਾਈ, ਪੈਸਾ ਕਰ ਕੈ ਖਾਈ।
ਇਸ ਬੰਦੇ ਸਿਰ
ਜ਼ੁਲਮ ਹੋਤ ਹੈ,
ਜਮ ਨਹੀਂ ਹਟੈ ਗੁਸਾਈ।
ਜਮ ਨਹੀਂ ਹਟੈ ਗੁਸਾਈ।
ਤੋਹਿ ਘੜੀ ਨ ਰਾਖੈ ਕੋਏ, ਤੂੰ ਰਾਮ ਨਾਮ ਜਪ ਸੋਏ। ਤੋਹਿ ਘੜੀ ਨ ਰਾਖੈ ਕੋਏ, ਤੂੰ ਰਾਮ ਨਾਮ ਜਪ ਸੋਏ। ਰੇ
ਰੇ ਬੋਰੇ ਰੇ ਬੋਰੇ ਰੇ ਬੋਰੇ ਰੇ ਬੋਰੇ
ਰੇ ਬੋਰੇ
ਰੇ ਬੋਰੇ ਰੇ ਬੋਰੇ।
ਘੜੀ ਨ ਰਾਖੈ ਕੋਇ। ਤੂੰ ਰਾਮ ਨਾਮ ਜਪ ਸੋਏ, ਤੋਹਿ ਘੜੀ ਨ ਰਾਖੈ ਕੋਇ। ਤੂੰ ਰਾਮ ਨਾਮ ਜਪ ਸੋਏ, ਤੋਹਿ ਘੜੀ ਨ ਰਾਖੈ ਕੋਇ। ਤੂੰ ਰਾਮ ਨਾਮ ਜਪ ਸੋਏ।